Welcome to back my channel Jyoti home food ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸਪੈਸ਼ਲ ਸਿਆਲ ਦੀ ਰੈਸਪੀ ਲੈ ਕੇ ਆਏ ਹਾਂ ਸਾਗ ਦੀ, ਜੋ ਕਿ ਆਪਾਂ ਬਹੁਤ ਈਜ਼ੀ ਤਰੀਕੇ ਨਾਲ ਬਣਾਵਾਂਗੇ ਤਾਂ ਬਹੁਤ ਟੇਸਟੀ ਬਣਦਾ ਸਾਗ। ਤੇ ਇਹ ਸਾਗ ਆਪਾਂ ਸਰੋਂ ਦਾ ਤੇ ਵਿੱਚ ਪਾਵਾਂਗੇ ਪਾਲਕ, ਮੇਥੇ। ਤੇ ਅੱਜ ਹੁਣ ਆਪਾਂ ਸਟਾਰਟ ਕਰਦੇ ਸਾਗ ਬਣਾਉਣਾ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਾਗ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਮੌਸਮ ਵੀ ਬਹੁਤ ਠੰਡਾ ਸੀਗਾ ਤੇ ਧੁੰਦ ਵੀ ਬਹੁਤ ਪਈ ਹੋਈ ਆ, ਤੇ ਆਪਾਂ ਅੱਜ ਲੱਗੇ ਸੀ ਸਾਗ ਬਣਾਉਣ, ਤੇ ਆਪਾਂ ਕਿਹਾ ਤੁਹਾਨੂੰ ਅੱਜ ਸਾਗ ਦੀ ਰੈਸਪੀ ਸ਼ੇਅਰ ਕਰਦੇ ਹਾਂ। ਸਾਗ ਜਿਹੜਾ ਆਪਾਂ ਰਾਤ ਨੂੰ ਛਿੱਲ ਸਵਾਰ ਕੇ ਧੋ ਕੇ ਰੱਖ ਲਿਆ ਸੀ ਤੇ ਇਹਦਾ ਜਿਹੜਾ ਪਾਣੀ ਆ ਸਾਰਾ ਨਿਚੜ ਗਿਆ ਸੀ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਮਸ਼ੀਨ ਦੇ ਨਾਲ ਕੱਟ ਕੇ ਤੇ ਚੁੱਲ੍ਹੇ ਤੇ ਅੱਜ ਬਣਾਵਾਂਗੇ ਸਾਗ। ਤੇ ਇਹ ਸਾਗ ਨੂੰ ਜਿਹੜਾ ਤਿੰਨ ਤੋਂ ਚਾਰ ਘੰਟੇ ਜਿਹੜਾ ਆਪਾਂ ਰਿੰਨਾਂਗੇ, ਤੇ ਸਾਗ ਜਿੰਨਾ ਆਪਾਂ ਰਿੰਨਾਂਗੇ ਉਨਾ ਜ਼ਿਆਦਾ ਵਧੀਆ ਬਣਦਾ ਆ। ਸਾਗ ਆਪਣਾ ਬਹੁਤ ਵਧੀਆ ਆ, ਗੰਦਲਾਂ ਵਾਲਾ ਆ। ਦੇਖ ਸਕਦੇ ਆਪਣੇ ਸਾਗ ਦੀਆਂ ਗੰਦਲਾਂ ਕਿੰਨੀਆਂ ਮੋਟੀਆਂ ਆ। ਤੇ ਸਾਗ ਸਿਆਲਾਂ ਦੀ ਬੈਸਟ ਜਿਹੜੀ ਸਪੈਸ਼ਲ ਰੈਸਪੀ ਆ, ਹਰੇਕ ਘਰ ਵਿੱਚ ਬਣਾਇਆ ਜਾਂਦਾ ਆ। ਹੁਣ ਇੱਧਰ ਆਪਣਾ ਪਾਣੀ ਜਿਹੜਾ ਬੋਇਲ ਕਰ ਰਿਹਾ ਤੇ ਇਹਦੇ ਵਿੱਚ ਆਪਾਂ ਜਿਹੜਾ ਸਾਗ ਪਾਵਾਂਗੇ। ਸਾਗ ਨੂੰ ਆਪਾਂ ਇਸ ਤਰ੍ਹਾਂ ਘੋਟਣੀ ਦੇ ਨਾਲ ਜਿਹੜਾ ਕਰਾਂਗੇ। ਕਟਿੰਗ ਕੀਤਾ ਸਾਗ ਸਾਰਾ ਆਪਾਂ ਜਿਹੜਾ ਇਸ ਤਰ੍ਹਾਂ ਪਤੀਲੇ ਦੇ ਵਿੱਚ ਪਾ ਦਾਂਗੇ।
ਹੁਣ ਆਪਾਂ ਇਹਨੂੰ ਢੱਕਣ ਦੇ ਨਾਲ ਇਸ ਤਰ੍ਹਾਂ ਢੱਕ ਦਾਂਗੇ। ਤਿੰਨ ਤੋਂ ਚਾਰ ਘੰਟੇ ਜਿਹੜਾ ਇਹਨੂੰ ਆਪਾਂ ਪਕਾਵਾਂਗੇ, ਇਸ ਤਰ੍ਹਾਂ ਰਿੱਝਣ ਦੇਵਾਂਗੇ। ਸਾਗ ਆਪਣਾ ਰਿੱਝਦਾ ਪਿਆ ਆ, ਤਾਂ ਆਪਾਂ ਮਿਰਚਾਂ ਜਿਹੜੀਆਂ ਉਹਨਾਂ ਦੀਆਂ ਡੰਡੀਆਂ ਤੋੜ ਲਈਆਂ ਤੇ ਆਪਾਂ ਸਾਬਤੀਆਂ ਮਿਰਚਾਂ ਜਿਹੜੀਆਂ ਹਰੀਆਂ ਉਹ ਸਾਗ ਦੇ ਵਿੱਚ ਪਾਵਾਂਗੇ। ਲਸਣ ਨੂੰ ਵੀ ਆਪਾਂ ਛਿੱਲ ਲਿਆ ਆ, ਇਹ ਵੀ ਪਾਵਾਂਗੇ, ਤੇ ਅਦਰਕ ਨੂੰ ਵੀ ਆਪਾਂ ਛਿੱਲ ਕੇ ਧੋ ਕੇ ਰੱਖ ਲਿਆ ਤੇ ਇਹ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਲਸਣ ਤੇ ਹਰੀਆਂ ਮਿਰਚਾਂ ਇਹ ਆਪਾਂ ਸਾਬਤੀਆਂ ਪਾਵਾਂਗੇ। ਸਾਗ ਤੁਸੀਂ ਦੇਖ ਸਕਦੇ ਹੋ ਆਪਣਾ ਬਹੁਤ ਸੋਹਣਾ ਰਿੱਝ ਗਿਆ ਆ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਐਡ ਹਰੀਆਂ ਮਿਰਚਾਂ ਆਪਾਂ ਸਾਬਤੀਆਂ ਐਡ ਕੀਤੀਆਂ ਕਿਉਂਕਿ ਇਹ ਰਿੱਝ ਕੇ ਨਰਮ ਹੋ ਜਾਣੀਆਂ ਤੇ ਜਦੋਂ ਆਪਾਂ ਲੂਣ ਪਾਵਾਂਗੇ ਤੇ ਵਿੱਚ ਆਪੇ ਮਿਕਸ ਹੋ ਜਾਣੀਆਂ। ਵਿੱਚੇ ਆਪਾਂ ਇਹਦੇ ਲਸਣ ਸੁੱਟ ਦੇਣਾ ਵਾ। ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ ਵੱਧ ਘੱਟ। ਜੇ ਤੁਸੀਂ ਕਰਾਰਾ ਸਾਗ ਪਸੰਦ ਕਰਦੇ ਆ ਤੁਸੀਂ ਜ਼ਿਆਦੀਆਂ ਪਾ ਸਕਦੇ ਆ, ਜੇ ਤੁਸੀਂ ਲਾਈਟ ਮਿਰਚ ਪਸੰਦ ਕਰਦੇ ਆ ਤਾਂ ਤੁਸੀਂ ਘੱਟ ਪਾ ਸਕਦੇ ਆ। ਤੇ ਆਪਾਂ ਨੂੰ ਸਾਗ ਜਿਹੜਾ ਕਰਾਰਾ ਵਧੀਆ ਲੱਗਦਾ, ਇਸ ਕਰਕੇ ਆਪਾਂ ਮਿਰਚਾਂ ਥੋੜ੍ਹੀਆਂ ਜ਼ਿਆਦੀਆਂ ਐਡ ਕੀਤੀਆਂ। ਇਸ ਤਰ੍ਹਾਂ ਆਪਾਂ ਘੋਟਣੀ ਦੇ ਨਾਲ ਜਿਹੜੀਆਂ ਮਿਰਚਾਂ ਇਹਦੇ ਵਿੱਚ ਪਾ ਦੇਵਾਂਗੇ। ਅੱਗ ਵੀ ਚੁੱਲ੍ਹੇ ਦੇ ਵਿੱਚ ਆਪਣੀ ਐਨ ਵਧੀਆ ਢੰਗ ਨਾਲ ਬਲਦੀ ਪਈ ਆ ਤੇ ਅੱਗ ਦਾ ਜਿਹੜਾ ਫਲੇਮ ਇਹ ਵੀ ਤੁਸੀਂ ਤੇਜ਼ ਹੀ ਰੱਖਣਾ। ਜਿੰਨੀ ਅੱਗ ਵਧੀਆ ਬਲੂਗੀ ਆਪਣਾ ਸਾਗ ਵੀ ਉਨਾ ਵਧੀਆ ਰਿੱਝੂਗਾ। ਤੇ ਸਾਗ ਨੂੰ ਘੱਟ ਤੋਂ ਘੱਟ ਤਿੰਨ ਚਾਰ ਘੰਟੇ ਤਾਂ ਰਿੱਝਣਾ ਹੀ ਚਾਹੀਦਾ ਆ, ਤੇ ਫਿਰ ਸਾਗ ਆਪਣਾ ਬਹੁਤ ਵਧੀਆ ਮਲਾਈ ਵਾਂਗੂ ਬਣਦਾ ਆ। ਹੁਣ ਮਿਰਚਾਂ ਲਸਣ ਪਾਉਣ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਢੱਕ ਦੇਵਾਂਗੇ। ਜਦ ਤੱਕ ਆਪਣਾ ਲਸਣ ਤੇ ਮਿਰਚਾਂ ਉਹਦੇ ਵਿੱਚ ਰਿੱਝਦੀਆਂ ਆ ਤਾਂ ਅਦਰਕ ਆਪਾਂ ਜਿਹੜਾ ਗ੍ਰਾਈਂਡ ਕਰ ਲੈਂਦੇ ਆ। ਅਦਰਕ ਜਿਹੜਾ ਗ੍ਰਾਈਂਡ ਕਰਕੇ ਸਾਗ 'ਚ ਪੈਂਦਾ ਰਿੱਝਦੇ 'ਚ ਵੀ, ਤੇ ਅਦਰਕ ਜਿਹੜਾ ਗਲਦਾ ਨਹੀਂ ਹੈਗਾ, ਇਹ ਤਾਂ ਕਰਕੇ ਆਪਾਂ ਇਹਨੂੰ ਗ੍ਰਾਈਂਡ ਕਰਕੇ ਪਾਵਾਂਗੇ। ਅਦਰਕ ਆਪਾਂ ਗ੍ਰਾਈਂਡ ਕਰ ਲਿਆ ਤਾਂ ਹੁਣ ਇਹਨੂੰ ਆਪਾਂ ਸਾਗ ਦੇ ਵਿੱਚ ਐਡ ਕਰਾਂਗੇ। ਵਿੱਚ ਆਪਾਂ ਅਦਰਕ ਗ੍ਰਾਈਂਡ ਕੀਤਾ ਸੀ, ਆਪਾਂ ਪਾਣੀ ਪਾ ਲਿਆ ਤਾਂ ਉਹ ਵੀ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਪਾਣੀ ਆਪਾਂ ਪਹਿਲਾਂ ਗਰਮ ਕੀਤਾ ਹੋਇਆ ਸੀਗਾ। ਤਾਂ ਹੁਣ ਆਪਾਂ ਸਾਗ ਨੂੰ ਇਸ ਤਰ੍ਹਾਂ ਰਿੱਝਣ ਦੇਣਾ ਆ ਤੇ ਆਪਾਂ ਇਹਦੇ ਉੱਪਰ ਇਸ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਪਤੀਲੇ ਦੇ ਨਾਪ ਦਾ ਭਾਂਡਾ ਜਿਹੜਾ ਇਹਦੇ ਉੱਤੇ ਰੱਖ ਦੇਣਾ। ਇਸ ਤਰ੍ਹਾਂ ਪਾਣੀ ਵੀ ਆਪਣਾ ਤੱਤਾ ਹੋ ਜੂ, ਸਾਗ ਵੀ ਰਿੱਝ ਜੂਗਾ ਤੇ ਪਾਣੀ ਨੂੰ ਵੀ ਆਪਾਂ ਇਸ ਤਰ੍ਹਾਂ ਢੱਕ ਦੇਣਾ ਆ।
ਤਾਂ ਸਾਗ ਦੇ ਵਿੱਚ ਆਪਾਂ ਨਾਲ ਦੀ ਨਾਲ ਜਦੋਂ ਪਾਣੀ ਥੋੜਾ ਘੱਟ ਗਿਆ ਤੇ ਇੱਦਾਂ ਗਰਮ ਕਰ ਕਰ ਵਿੱਚ ਐਡ ਕਰੀ ਜਾਣਾ ਆ, ਤਾਂ ਉਹਦੇ ਨਾਲ ਸਾਗ ਆਪਣਾ ਵਧੀਆ ਰਿੱਝਦਾ ਆ। ਤਾਂ ਪਾਣੀ ਆਪਾਂ ਸੁੱਕਣ ਨਹੀਂ ਦੇਣਾ, ਨਹੀਂ ਤਾਂ ਆਪਣਾ ਸਾਗ ਜਿਹੜਾ ਆ ਪਤੀਲੇ ਥੱਲੇ ਲੱਗਣਾ ਸ਼ੁਰੂ ਹੋ ਜਾਊਗਾ, ਸੜੂਗਾ। ਤੇ ਇਸ ਤਰ੍ਹਾਂ ਆਪਣੇ ਪਾਣੀ ਦੀ ਘਾਟ ਵੀ ਨਹੀਂ ਹੋਊਗੀ ਤੇ ਸਾਗ ਵੀ ਆਪਣਾ ਵਧੀਆ ਪ੍ਰੋਪਰ ਰਿੱਝੂਗਾ। ਹੁਣ ਸਾਗ ਨੂੰ ਤਿੰਨ ਤੋਂ ਚਾਰ ਘੰਟੇ ਹੋ ਗਏ ਰਿੱਝਦੇ ਨੂੰ, ਤਾਂ ਆਪਾਂ ਸਾਗ ਜਿਹੜਾ ਨੀਚੇ ਉਤਾਰਾਂਗੇ ਤੇ ਇਹਦੇ ਵਿੱਚ ਆਪਾਂ ਜਿਹੜਾ ਅਲਣ ਪਾਵਾਂਗੇ। ਅਲਣ ਵਾਸਤੇ ਆਪਾਂ ਜਿਹੜਾ ਮੱਕੀ ਦਾ ਆਟਾ ਆ ਛਾਣ ਕੇ ਰੱਖ ਲਿਆ ਆ, ਤਾਂ ਹੁਣ ਆਪਾਂ ਅਲਣ ਪਾਉਣਾ ਸਟਾਰਟ ਕਰਦੇ ਹਾਂ। ਤੁਸੀਂ ਦੇਖ ਸਕਦੇ ਆ ਸਾਗ ਆਪਣਾ ਬਿਲਕੁਲ ਮਲਾਈ ਵਾਂਗਰ ਬਣ ਕੇ ਤਿਆਰ ਹੋਇਆ ਰਿੱਝ ਕੇ। ਇਹਨੂੰ ਆਪਾਂ ਇਸ ਤਰ੍ਹਾਂ ਇਹਨੂੰ ਘੋਟਾਂਗੇ। ਹੁਣ ਆਪਾਂ ਥੋੜਾ ਥੋੜਾ ਆਟਾ ਇਹਦੇ ਵਿੱਚ ਐਡ ਕਰਦੇ ਜਾਵਾਂਗੇ ਤੇ ਇਹਨੂੰ ਘੋਟਾਂਗੇ ਇਸ ਤਰ੍ਹਾਂ। ਆਟਾ ਜਿਹੜਾ ਆਪਾਂ ਇੱਕਦਮ ਇਕੱਠਾ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਪਾਵਾਂਗੇ। ਅਲਣ ਜਿਹੜਾ ਆਪਾਂ ਦੇਖ ਕੇ ਪਾਉਣਾ ਆ। ਇਸ ਤਰ੍ਹਾਂ ਆਪਾਂ ਮਿਕਸ ਕਰਦੇ ਜਾਵਾਂਗੇ ਚੰਗੀ ਤਰ੍ਹਾਂ। ਆਪਾਂ ਜਿਹੜਾ ਘੋਟਣੇ ਦੇ ਨਾਲ ਘੋਟਾਂਗੇ ਸਾਗ ਨੂੰ। ਹੁਣ ਆਪਾਂ ਸਾਗ ਨੂੰ ਜਿਹੜਾ ਲੱਕੜ ਦੀ ਮਧਾਣੀ ਦੇ ਨਾਲ ਜਿਹੜਾ ਘੋਟਿਆ ਹੈ, ਇਸ ਤਰ੍ਹਾਂ ਘੋਟੂ ਦੇ ਨਾਲ, ਤਾਂ ਤੁਸੀਂ ਦੇਖ ਸਕਦੇ ਸਾਗ ਆਪਣਾ ਬਿਲਕੁਲ ਵਧੀਆ ਐਨ ਘੋਟ ਹੋ ਚੁੱਕਿਆ ਮਲਾਈ ਤਰ੍ਹਾਂ। ਇਸ ਤਰ੍ਹਾਂ ਤੁਸੀਂ ਅਲਣ ਚੈੱਕ ਕਰਨਾ ਕਿ ਆਪਣਾ ਸਾਗ ਜਿਹੜਾ ਨੀਚੇ ਨਹੀਂ ਡਿੱਗਦਾ, ਅਲਣ ਬਿਲਕੁਲ ਸਹੀ ਆ। ਤਾਂ ਹੁਣ ਇਹਨੂੰ ਆਪਾਂ ਉੱਪਰ ਰੱਖਾਂਗੇ। ਉੱਪਰ ਰੱਖਣ ਤੋਂ ਬਾਅਦ ਇਹਦੇ ਵਿੱਚ ਆਪਾਂ ਗਰਮ ਪਾਣੀ ਜਿਹੜਾ ਐਡ ਕਰਾਂਗੇ। ਇਸ ਤਰ੍ਹਾਂ ਪਾਣੀ ਤੁਸੀਂ ਸਾਗ ਦੇ ਹਿਸਾਬ ਦੇ ਨਾਲ ਹੀ ਜਿਹੜਾ ਗਰਮ ਐਡ ਕਰਨਾ ਹੈ। ਤੇ ਜਿਹੜਾ ਆਪਾਂ ਅਲਣ ਨੂੰ ਚੰਗੀ ਤਰ੍ਹਾਂ ਹੁਣ ਪਕਾਵਾਂਗੇ, ਇਸ ਤਰ੍ਹਾਂ ਇਹਨੂੰ ਘੋਟਦੇ ਜਾਵਾਂਗੇ।
ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਕਿ ਸਾਗ 'ਚ ਆਪਾਂ ਅੱਲਣ ਪਾਇਆ ਸੀ, ਅੱਲਣ ਤੋਂ ਬਾਅਦ ਪਾਣੀ ਪਾ ਕੇ ਰਿੱਝਣਾ ਰੱਖਿਆ ਸੀ। ਇਹਨੂੰ ਵੀ ਆਪਾਂ ਪੰਦਰਾਂ ਵੀਹ ਮਿੰਟ ਜਿਹੜਾ ਹੁਣ ਰੇਝਾ ਲਵਾਇਆ ਤਾਂ ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਆ ਸਾਗ ਆਪਣਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਤੇ ਘੁਲਿਆ ਵੀ ਵਧੀਆ, ਅੱਲਣ ਵੀ ਬਿਲਕੁਲ ਸਹੀ ਆ। ਇਸ ਤਰ੍ਹਾਂ ਤੁਸੀਂ ਜਿਹੜਾ ਸਾਗ ਹੈ ਆਪਣੇ ਘਰ ਵਿੱਚ ਬਣਾ ਸਕਦੇ ਆ। ਇਸ ਤਰ੍ਹਾਂ ਤੁਸੀਂ ਬਹੁਤ ਈਜ਼ੀ ਤਰੀਕੇ ਨਾਲ ਸਾਗ ਬਣਾ ਸਕਦੇ ਆ। ਤੇ ਸਾਗ ਬਣਾਉਣਾ ਤਾਂ ਬਹੁਤ ਈਜ਼ੀ ਰੈਸਪੀ ਹੈ ਤੇ ਪਰ ਇਹਨੂੰ ਟਾਈਮ ਬਹੁਤ ਲੱਗਦਾ ਹੈ ਬਣਾਉਣ ਵਿੱਚ। ਸਾਗ ਨੂੰ ਜਿੰਨਾ ਆਪਾਂ ਤਿੰਨ ਚਾਰ ਘੰਟੇ ਵੱਧ ਤੋਂ ਵੱਧ ਰਿੰਨਾਂਗੇ, ਉਨਾ ਵਧੀਆ ਬਣੂਗਾ ਤੇ ਇਹਦੇ ਵਿੱਚ ਅੱਲਣ ਵੀ ਪੂਰਾ ਹੋਣਾ ਚਾਹੀਦਾ ਆ। ਤੇ ਇਸ ਤਰ੍ਹਾਂ ਤੁਸੀਂ ਇਹ ਰੈਸਪੀ ਜ਼ਰੂਰ ਆਪਣੇ ਘਰ ਵਿੱਚ ਟਰਾਈ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। Thank you.